ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਵੇਲੇ ਕਈ ਮੁਲਕ ਚਰਚਾ ਦੇ ਵਿੱਚ ਨੇ, America, Bharat, Pakistan, Canada, Israel ਤੇ iran. ਚਰਚਾ ਇਸ ਕਰਕੇ ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਪਹਿਲਾਂ ਯੁੱਧ ਵਰਗੇ ਹਾਲਾਤ ਬਣ ਗਏ ਸੀਗੇ, ਹਾਲਾਂਕਿ ਉਹ ਸਾਰਾ ਕੁਝ ਠੀਕ ਹੋ ਗਿਆ, ਤਣਾਅ ਵਾਲਾ ਮਾਹੌਲ ਹੁਣ ਨਹੀਂ ਰਿਹਾ ਤੇ ਜੰਗਬੰਦੀ ਹੋ ਚੁੱਕੀ ਹੈ। ਤੇ ਦੂਜੇ ਪਾਸੇ ਹੁਣ israel ਤੇ iran ਆਮੋ ਸਾਹਮਣੇ ਨੇ, ਇੱਕ ਦੂਜੇ ਦੇ ਉੱਤੇ ਗੋਲੇ ਵਰਾ ਰਹੇ ਨੇ, ਮਿਜ਼ਾਈਲਾਂ ਛੱਡੀਆਂ ਜਾ ਰਹੀਆਂ ਨੇ। ਤੇ ਉਸ ਤੋਂ ਇਲਾਵਾ ਅਮਰੀਕਾ ਦੀ ਭੂਮਿਕਾ ਇਹਨਾਂ ਸਾਰਿਆਂ ਦੇ ਵਿੱਚ ਕਾਫੀ ਅਹਿਮ ਮੰਨੀ ਜਾ ਰਹੀ ਹੈ ਤੇ ਕੈਨੇਡਾ ਇਸ ਕਰਕੇ ਜੁੜ ਜਾਂਦਾ ਹੈ ਕਿਉਂਕਿ ਕੈਨੇਡਾ ਦੇ ਵਿੱਚ G7 ਸੰਮੇਲਨ ਹੋ ਕੇ ਹਟਿਆ ਹੈ। ਹੁਣ ਅਮਰੀਕਾ ਦੀ ਗੱਲ ਕਰੀਏ ਤਾਂ ਜਦੋਂ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਤਣਾਅ ਵੱਧਦਾ ਹੈ ਤਾਂ ਅਮਰੀਕਾ ਦੇ ਰਾਸ਼ਟਰਪਤੀ ਕਹਿੰਦੇ ਨੇ ਕਿ ਉਹਨਾਂ ਨੇ ਦੋਵਾਂ ਮੁਲਕਾਂ ਦੇ ਵਿੱਚ ਪੈ ਕੇ ਜੰਗਬੰਦੀ ਕਰਵਾ ਦਿੱਤੀ ਹੈ, ਨਹੀਂ ਤਾਂ ਨੁਕਸਾਨ ਹੋ ਜਾਣਾ ਸੀ। ਤੇ ਹੁਣ israel ਅਤੇ iran ਦੇ ਯੁੱਧ ਦੇ ਵਿੱਚ ਵੀ ਅਮਰੀਕਾ ਆਪਣੇ ਆਪ ਨੂੰ ਪੇਸ਼ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਸਭ ਦੇ ਚੱਲਦਿਆਂ ਇੱਕ ਮੀਟਿੰਗ ਹੁੰਦੀ ਹੈ, ਵਾਈਟ ਹਾਊਸ ਦੇ ਵਿੱਚ ਮੀਟਿੰਗ ਹੋਈ ਹੈ। donald trump ਤੇ ਜਿਹੜੇ ਪਾਕਿਸਤਾਨ ਆਰਮੀ ਦੇ ਚੀਫ ਨੇ ਅਸੀਮ ਮੁਨੀਰ, ਉਹਨਾਂ ਦੀ ਮੁਲਾਕਾਤ ਹੁੰਦੀ ਹੈ। ਇਸ ਮੁਲਾਕਾਤ ਨੂੰ ਬੜਾ ਗੁਪਤ ਰੱਖਿਆ ਗਿਆ, ਬਿਆਨ ਵੀ ਕਾਫੀ ਆਏ, ਉੱਥੋਂ ਜਿਹੜੇ ਸੰਦੇਸ਼ ਵੀ ਜਾਰੀ ਹੋ ਗਏ। ਤਾਂ ਖਾਸ ਚਰਚਾ ਇਹ ਹੈ ਕਿ ਇੱਕ ਤਾਂ ਇਹ ਮਕਸਦ ਹੈ ਕਿ israel ਤੇ iran ਦੇ ਆਪਸੀ ਵਿਵਾਦ ਨੂੰ ਲੈ ਕੇ ਚਰਚਾ ਹੋਈ ਹੈ। ਦੂਸਰਾ, ਪਾਕਿਸਤਾਨ iran ਦੇ ਉੱਤੇ ਹਮਲੇ ਕਰਨ ਵਾਸਤੇ ਉਧਰੋਂ ਪਾਕਿਸਤਾਨ ਦੇ ਏਅਰ ਬੇਸਿਸ ਨੂੰ ਵਰਤਣਾ ਚਾਹੁੰਦਾ ਹੈ, ਇੱਕ ਇਹ ਵੀ ਨਵੀਂ ਚਰਚਾ ਛਿੜੀ ਹੋਈ ਹੈ। ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਇਸ ਮੀਟਿੰਗ ਦੇ ਵੀ ਮਾਇਨੇ ਕੱਢੇ ਜਾ ਰਹੇ ਨੇ। ਤੇ ਦੂਜੇ ਪਾਸੇ G7 ਸੰਮੇਲਨ ਦੇ ਵਿੱਚੋਂ ਟਰੰਪ ਦੀ ਵਾਪਸੀ ਨੇ ਵੀ ਸਵਾਲ ਖੜੇ ਕੀਤੇ ਹੋਏ ਨੇ। ਤੇ ਉਦੋਂ ਵਾਪਸੀ ਹੁੰਦੀ ਹੈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕੈਨੇਡਾ ਪਹੁੰਚੇ ਹੁੰਦੇ ਨੇ। ਕੈਨੇਡਾ ਦੇ ਵਿੱਚ ਮੀਟਿੰਗ ਸੰਭਾਵਿਤ ਸੀ ਪਰ ਨਹੀਂ ਹੋ ਸਕੀ। ਉਸ ਤੋਂ ਬਾਅਦ ਦੇ ਵਿੱਚ ਤਕਰੀਬਨ 35 ਮਿੰਟ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਟਰੰਪ ਦੇ ਨਾਲ ਹੁੰਦੀ ਹੈ। ਮੋਦੀ ਸਾਹਿਬ ਕਹਿੰਦੇ ਨੇ ਕਿ ਅਸੀਂ ਆਪਰੇਸ਼ਨ ਸੰਦੂਰ ਸ਼ੁਰੂ ਕੀਤਾ, ਅਜੇ ਵੀ ਜਾਰੀ ਹੈ। ਅੱਤਵਾਦ ਦੇ ਖਿਲਾਫ ਅਸੀਂ ਪਰਦੇ ਦੇ ਪਿੱਛੇ ਲੜਾਈ ਨਹੀਂ ਲੜ ਰਹੇ, ਅਸੀਂ ਖੁੱਲ੍ਹ ਕੇ ਲੜਾਈ ਲੜ ਰਹੇ ਹਾਂ। ਤੇ ਦੂਜੇ ਪਾਸੇ ਪਾਕਿਸਤਾਨ ਦੇ ਆਰਮੀ ਚੀਫ ਦਾ ਕਹਿਣਾ ਹੈ ਕਿ ਅਸੀਂ ਅਪਮਾਨ ਬਰਦਾਸ਼ਤ ਨਹੀਂ ਕਰ ਸਕਦੇ, ਸਾਨੂੰ ਸ਼ਹਾਦਤਾਂ ਮਨਜ਼ੂਰ ਨੇ, ਭਾਰਤ ਸਾਡੇ ਉੱਤੇ ਇਲਜ਼ਾਮ ਲਗਾ ਰਿਹਾ ਹੈ। ਇਸੇ ਦੇ ਚੱਲਦਿਆਂ ਜਿਹੜੇ ਮੁਨੀਰ ਨੇ, ਉਹ ਪਾਕ ਆਰਮੀ ਦੇ ਚੀਫ ਨੇ, ਉਹਨਾਂ ਨੇ ਸ਼ਾਂਤੀ ਵਾਰਤਾ ਨੂੰ ਲੈ ਕੇ, ਆਪਸ ਦੇ ਵਿੱਚ ਜੰਗਬੰਦੀ ਕਰਾਉਣ ਨੂੰ ਲੈ ਕੇ ਟਰੰਪ ਵਾਸਤੇ ਨੋਬਲ ਸ਼ਾਂਤੀ ਪੁਰਸਕਾਰ ਦਾ ਜਿਹੜਾ ਉਹ ਮੰਗ ਰੱਖ ਦਿੱਤੀ ਹੈ ਕਿ ਪੁਰਸਕਾਰ ਦਿੱਤਾ ਜਾਵੇ, ਟਰੰਪ ਨੂੰ ਮਿਲਣਾ ਚਾਹੀਦਾ। ਟਰੰਪ ਨੇ ਵੀ ਧੰਨਵਾਦ ਕਰ ਦਿੱਤਾ ਹੈ। ਸੋ ਇਹ ਮੀਟਿੰਗ ਹੈ ਜਿਹੜੀ donald trump ਤੇ ਪਾਕ ਆਰਮੀ ਚੀਫ ਦੀ ਕਾਫੀ ਚਰਚਾ ਦੇ ਵਿੱਚ ਹੈ। ਤੇ ਦੂਜੇ ਪਾਸੇ ਟਰੰਪ ਨੇ ਇੱਕ ਵਾਰ ਫਿਰ ਦੁਹਰਾਇਆ ਹੈ ਕਿ ਉਹਨਾਂ ਨੇ ਹੀ ਸਾਰਾ ਕੁਝ ਕਰਵਾਇਆ, ਉਹਨਾਂ ਨੇ ਹੀ ਪਰਮਾਣੂ ਹਮਲੇ ਰੋਕ ਲਏ, ਉਹਨਾਂ ਨੇ ਵਿੱਚ ਪੈ ਕੇ ਜੰਗਬੰਦੀ ਕਰਵਾ ਦਿੱਤੀ। ਜਦਕਿ ਭਾਰਤ ਵੱਲੋਂ ਲਗਾਤਾਰ ਸਪਸ਼ਟ ਕੀਤਾ ਜਾ ਰਿਹਾ ਹੈ ਕਿ ਅਮਰੀਕਾ ਦਾ ਇਹਦੇ ਵਿੱਚ ਕੋਈ ਦਖਲ ਨਹੀਂ ਸੀਗਾ, ਦੋਵਾਂ ਮੁਲਕਾਂ ਦੀ ਸਹਿਮਤੀ ਦੇ ਨਾਲ ਹੀ ਇਹ ਸੀਜ਼ ਫਾਇਰ ਹੋ ਚੁੱਕਿਆ। ਉਸ ਗੱਲ ਨੂੰ ਦੁਬਾਰਾ ਫੇਰ ਜਿਹੜਾ ਭਾਰਤ ਆ ਉਹ ਦੁਹਰਾਉਂਦਾ ਹੋਇਆ ਨਜ਼ਰ ਆ ਰਿਹਾ। ਪਰ ਇਸ ਸਭ ਦੇ ਚੱਲਦਿਆਂ ਜੋ ਮੀਟਿੰਗ ਉਧਰ ਪਾਕਿਸਤਾਨ ਦੇ ਆਰਮੀ ਚੀਫ ਦੀ donald trump ਦੇ ਨਾਲ ਹੁੰਦੀ ਹੈ, ਉਹਨੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। ਇੱਕ ਤਾਂ ਇਹਨੂੰ ਕਹਿੰਦੇ ਬੜਾ ਗੁਪਤ ਰੱਖਿਆ ਗਿਆ, ਬੰਦ ਕਮਰਾ ਮੀਟਿੰਗ ਸੀਗੀ। ਇਸ ਮੀਟਿੰਗ ਦੇ ਵਿੱਚ ਕਾਫੀ ਅਪਡੇਟ ਸੀਗੀਆਂ, ਪਰ ਉਹਨਾਂ ਨੂੰ ਉਜਾਗਰ ਨਹੀਂ ਕੀਤਾ ਗਿਆ। ਹਾਲਾਂਕਿ ਜਿਹੜੇ ਆਰਮੀ ਚੀਫ ਨੇ ਪਾਕ ਦੇ, ਉਹ ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਨੇ, ਉੱਥੇ ਪਾਕਿਸਤਾਨੀਆਂ ਨੂੰ ਮਿਲ ਰਹੇ ਨੇ ਅਮਰੀਕਾ ਦੇ ਵਿੱਚ, ਤੇ ਤਕਰੀਬਨ 4-5 ਦਿਨਾਂ ਤੋਂ ਉਹ ਉੱਥੇ ਹੀ ਵਿਚਰ ਰਹੇ ਨੇ, ਉਹਨਾਂ ਦਾ ਦੌਰਾ ਹੈ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜਦੋਂ ਦਾ ਅਹੁਦਾ ਸੰਭਾਲਿਆ ਆਰਮੀ ਚੀਫ ਪਾਕ ਵਾਲੇ ਨੇ, ਉਹਨਾਂ ਦਾ 2022 ਤੋਂ ਬਾਅਦ ਇਹ ਦੂਜਾ ਦੌਰਾ ਹੈ, ਦੂਜੀ ਵਾਰ ਉਹ ਅਮਰੀਕਾ ਗਏ ਨੇ। ਤੇ ਇਸ ਤੋਂ ਬਾਅਦ ਹੁਣ ਅਗਲੀਆਂ ਕਿਹੜੀਆਂ ਚਰਚਾਵਾਂ ਨੇ, ਕਿਉਂਕਿ ਟਰੰਪ ਨੇ ਵਪਾਰ ਨੂੰ ਲੈ ਕੇ ਕਿਹਾ ਸੀਗਾ ਕਿ ਦੋਵਾਂ ਮੁਲਕਾਂ ਦੇ ਯਾਨੀ ਭਾਰਤ ਪਾਕਿਸਤਾਨ ਦੇ ਨੁਮਾਇੰਦੇ ਬੜੇ ਸਮਝਦਾਰ ਨੇ, ਜਿਨ੍ਹਾਂ ਨੇ ਜੰਗ ਰੋਕ ਲਈ ਹੈ ਤੇ ਹੁਣ ਵਪਾਰ ਨੂੰ ਅਸੀਂ ਹੋਰ ਵੀ ਅੱਗੇ ਵਧਾਵਾਂਗੇ। ਤਾਂ ਕੁੱਲ ਮਿਲਾ ਕੇ ਸਾਰੇ ਸੰਦਰਭ ਜੁੜਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਭਾਰਤ ਪਾਕ ਜੰਗਬੰਦੀ, ਦੂਜੇ ਪਾਸੇ israel ਤੇ iran ਦਾ ਆਪਸੀ ਯੁੱਧ, ਤੇ ਉਸ ਤੋਂ ਇਲਾਵਾ ਅਮਰੀਕਾ ਦੀ ਕੀ ਮਨਸ਼ਾ ਹੈ ਪਾਕਿਸਤਾਨ ਦੇ ਨਾਲ ਇੰਨਾ ਮੇਲਜੋਲ ਵਧਾਉਣ ਦੀ, ਕੀ ਉਹ ਉਹਨਾਂ ਦੇ ਏਅਰਬੇਸ ਨੂੰ iran ਦੇ ਉੱਤੇ ਹਮਲੇ ਵਾਸਤੇ ਵਰਤਣਾ ਚਾਹੁੰਦਾ? ਇਹ ਚਰਚਾਵਾਂ ਨੇ ਜੋ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ, ਵੈਬਸਾਈਟਸ ਦੇ ਉੱਤੇ ਚੱਲ ਰਹੀਆਂ ਨੇ, ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਪਰ ਇਸ ਮੀਟਿੰਗ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਵਾਪਰਦਾ ਹੈ, ਕੀ ਕੁਝ ਹੱਲ ਹੁੰਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।